ਘੋੜੇ ਤੇ ਸਵਾਰ ਹੋ ਕੇ ਆਇਆ ਸੀ, ਕੋਈ ਚੋਰੀ ਨਹੀਂ ਆਇਆ ਸੀ। ਮੈਂ ਤੇਰੇ ਦਵਾਰ ਪਾਲਾ, ਤੂੰ ਸੱਚ ਬੋਲਿਆ ਸੀ, ਮੈਂ ਚੋਰ ਹਾਂ। ਉਹਨਾਂ ਨੇ ਯਕੀਨ ਹੀ ਨਹੀਂ ਕੀਤਾ ਮੇਰੇ ਤੇ। ਉਹ ਸਮਝਦੇ ਸੀ ਮਜ਼ਾਕ, ਮੈਨੂੰ ਅੱਗੇ ਭੇਜ ਦਿੱਤਾ। ਮੈਂ ਸਮਾਨ ਸਾਰਾ ਬੰਨ੍ਹ ਲਿਆ, ਗਰੀਬ ਦੇ ਘਰ ਸੰਨ ਲਾਉਣ ਤੋਂ, ਚੋਰੀ ਕਰਨ ਤੋਂ ਮੇਰੇ ਗੁਰੂ ਨੇ ਵਰਜਿਆ ਸੀ, ਇਸ ਕਰਕੇ ਮੈਂ ਤੇਰੇ ਰਾਜੇ ਦੇ ਘਰ ਸੰਨ ਲਾਈ ਸੀ। ਰਾਜਾ ਕਹਿੰਦਾ ਫਿਰ ਸਮਾਨ ਛੱਡਿਆ ਕਿਉਂ? ਕਹਿੰਦਾ ਰਾਜਨ, ਮੇਰੇ ਗੁਰੂ ਨੇ ਆਖਿਆ ਸੀ ਕਿਸੇ ਦਾ ਨਮਕ ਲੂਣ ਖਾ ਕੇ ਹਰਾਮ ਨਹੀਂ ਕਰਨਾ। ਵੇਖੋ ਅੱਜ ਬੰਦਾ ਲੂਣ ਖਾ ਕੇ ਹਰਾਮ ਬੜਾ ਕਰਦਾ ਹੈ। ਜਿਹਦਾ ਲੂਣ ਖਾਂਦਾ ਹੈ ਨਾ, ਉਹਦੀ ਵਫਾਦਾਰੀ ਨਹੀਂ ਚਾਹੁੰਦਾ, ਉਹਦੀ ਉਹਦਾ ਭਲਾ ਨਹੀਂ ਕਰਦਾ, ਮਾਫ ਕਰਨਾ। ਬੰਦਾ ਲੂਣ ਖਾ ਕੇ ਹਰਾਮ ਕਰਨ ਵਾਲੇ ਅੱਜ ਬਹੁਤ ਨੇ। ਭੂਮੀਆਂ, ਐਡਾ ਗੁਰੂ ਤੇਰਾ ਮਹਾਨ, ਤਿੰਨ ਵਚਨ ਜਿਹਦੇ ਤੂੰ ਮੰਨੇ ਨੇ, ਉਹ ਗੁਰੂ ਕਿੱਡਾ ਮਹਾਨ ਹੋਵੇਗਾ। ਭੂਮੀਆਂ ਜਾ, ਤੇਰੀ ਚੋਰੀ ਦੀ ਸਜ਼ਾ ਮਾਫ, ਪਰ ਇੱਕ ਸ਼ਰਤ ਹੈ, ਮੈਨੂੰ ਉਸ ਗੁਰੂ ਦੇ ਲੜ ਲਾ। ਆਖੋ ਸਤਨਾਮ
ਵਾਹਿਗੁਰੂ।
ਉਹ ਭੂਮੀਆਂ ਲੈ ਜਾਂਦਾ ਏ ਮੇਰੇ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ, ਜਿਨ੍ਹਾਂ ਦਾ ਆਗਮਨ ਪੁਰਬ ਹੈ। ਸਤਿਗੁਰੂ ਨਾਨਕ, ਇਦਾਂ ਦੀ ਧੁੰਦ ਗੁਰੂ ਨੇ ਮਨਾਂ ਵਿੱਚੋਂ ਕੱਟੀ ਏ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਆ। ਜਦੋਂ ਸੂਰਜ ਨਿਕਲਦਾ ਹੈ ਨਾ, ਤਾਰੇ ਫਿਰ ਨਜ਼ਰ ਨਹੀਂ ਆਉਂਦੇ। ਤਾਰੇ ਹੁੰਦੇ ਨੇ, ਤਾਰੇ ਕਿਹੜਾ ਕਿਤੇ ਚਲੇ ਜਾਂਦੇ ਨੇ, ਤਾਰੇ ਨਜ਼ਰ ਨਹੀਂ ਆਉਂਦੇ ਕਿਉਂਕਿ ਸੂਰਜ ਦਾ ਤਾਪ, ਸੂਰਜ ਦੀ ਲੋ ਬਹੁਤ ਜ਼ਿਆਦਾ, ਇਸ ਕਰਕੇ ਤਾਰੇ ਨਜ਼ਰ ਨਹੀਂ ਆਉਂਦੇ। ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ। ਜਦੋਂ ਜੰਗਲ ਦੇ ਵਿੱਚ ਬੱਬਰ ਸ਼ੇਰ ਗੱਜਦਾ ਏ ਨਾ, ਜੰਗਲ ਦਾ ਰਾਜਾ ਬੱਬਰ ਸ਼ੇਰ ਜਦੋਂ ਦਹਾੜ ਮਾਰਦਾ ਏ, ਫਿਰ ਹਿਰਨਾਂ ਦੀਆਂ ਡਾਰਾਂ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿੱਦਾਂ ਹਿਰਨਾਂ ਦੀਆਂ ਡਾਰਾਂ ਵਿੱਚ ਭਾਜੜਾਂ ਪੈਂਦੀਆਂ ਨੇ ਨਾ, ਇਦਾਂ ਪਾਪੀਆਂ ਦੇ ਮਨਾਂ ਵਿੱਚ ਭਾਜੜਾਂ ਪੈ ਗਈਆਂ ਗੁਰੂ ਨਾਨਕ ਸਾਹਿਬ ਦੇ ਆਉਣ ਨਾਲ। ਜਿੱਥੇ ਬਾਬਾ ਪੈਰ ਧਰ ਪੂਜਾ ਆਸਣ ਥਾਪਣ ਸੋਆ। ਉਹ ਪਿਆਰਿਓ, ਪੰਜਾਹ ਹਜ਼ਾਰ ਮੀਲ, ਪੰਜਾਹ ਹਜ਼ਾਰ ਮੀਲ, ਇਹ ਮੀਲ ਕਿਲੋਮੀਟਰ ਤੋਂ ਵੱਡਾ ਹੁੰਦਾ ਜੀ, ਡੇਢ ਕਿਲੋਮੀਟਰ ਦਾ ਇੱਕ ਮੀਲ ਬਣਦਾ ਹੈ। ਪੰਜਾਹ ਹਜ਼ਾਰ ਮੀਲ ਮੇਰੇ ਗੁਰੂ ਨਾਨਕ ਦੇਵ ਸਾਹਿਬ ਨੇ ਆਪਣੇ ਚਰਨ ਕਮਲਾਂ ਨਾਲ, ਪੈਰਾਂ ਨਾਲ, ਆਪਣੇ ਚਰਨਾਂ ਕਮਲਾਂ ਨਾਲ ਤੁਰ ਕੇ, ਪੈਦਲ ਚੱਲ ਕੇ ਇਸ ਧਰਤੀ ਤੇ ਲੋਕਾਂ ਨੂੰ ਤਾਰਿਆ। ਤੇ ਮੇਰੇ ਗੁਰੂ ਨਾਨਕ ਦੇ ਜਿੱਥੇ ਜਿੱਥੇ ਚਰਨ ਪਏ, ਉਹ ਥਾਂ ਪੂਜਣ ਦੇ ਤੀਰਥ ਹੋ ਗਏ।
ਐ ਗੁਰੂ ਕੇ ਪਿਆਰੇ, ਉਸ ਪਾਤਸ਼ਾਹ ਦਾ ਅੱਜ ਆਗਮਨ ਪੁਰਬ ਮਨਾ ਰਹੇ ਹਾਂ। ਬਾਬੇ ਤਾਰੇ ਚਾਰ ਚੱਕ, ਬਾਬੇ ਨੇ ਇੱਕ ਨਹੀਂ ਤਾਰਿਆ ਕੋਈ, ਚਾਰ ਚੱਕ, ਚਾਰੇ ਦਿਸ਼ਾਵਾਂ ਤਾਰੀਆਂ ਬਾਬੇ ਨੇ, ਚਾਰੇ ਵਰਣ ਤਾਰੇ ਨੇ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਹੈ। ਆਓ ਗੁਰੂ ਕੇ ਪਿਆਰਿਓ, ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੀਏ ਸਤਿਗੁਰੂ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਨਾਨਕ ਪ੍ਰਗਟਿਆ, ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਕਰ ਕਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਰਸੋਆ, ਹੋਵੇ ਕੀਰਤਨ ਸਦਾ ਰਸੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ, ਪੰਨੀ ਜਾਏ ਨ ਤੀਰਥ ਰੋਆ, ਪੰਨੀ ਜਾਏ ਨ ਤੀਰਥ ਰੋਆ। ਜਿੱਥੇ ਬਾਬਾ ਪੈਰ ਧਰੇ ਪੂਜਾ ਤਾਪਣ ਸੋਆ, ਦੂਜਾ ਆਸਣ ਤਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਮ ਤੇ ਜੇ ਕੋਆ, ਨਾਨਕ ਆਦਮ ਤੇ ਜੇ ਕੋਆ। ਕਰ ਕਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸੋਆ, ਹੋਵੈ ਕੀਰਤਨ ਸਦਾ ਵਿਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਟੋਆ, ਨੌ ਖੰਡ ਪ੍ਰਿਥਵੀ ਸੱਚਾ ਟੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਸਤਿਗੁਰ ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ, ਮਿੱਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਕਰ ਕਰ ਬਾਬਾ ਗਾਵੀਐ, ਭਜਨ ਤਾਲ ਮਿਰਦੰਗਰ ਬਾਬਾ, ਭਜਨ ਤਾਲ ਮਿਰਦੰਗਰ ਬਾਬਾ। ਸਤਿਗੁਰ ਨਾਨਕ ਪ੍ਰਗਟਿਆ, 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 ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਇਹ ਮੇਰੇ ਗੁਰੂ ਨਾਨਕ ਦੀ ਵਡਿਆਈ ਹੈ। ਮੇਰੇ ਗੁਰੂ ਨੂੰ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਕੋਈ ਅੱਲਾ, ਕੋਈ ਵਲੀ, ਕੋਈ ਪੀਰ, ਕੋਈ ਜ਼ਾਹਰ ਪੀਰ, ਕੋਈ ਮੌਲਾ, ਕੋਈ ਲਾਮਾ, ਵੱਖ-ਵੱਖ ਨਾਮਾਂ ਨਾਲ ਯਾਦ ਕਰਦਾ ਹੈ ਤੇ ਗੁਰੂ ਦੀ ਜੈ ਜੈਕਾਰ ਹੋ ਰਹੀ ਹੈ। ਬਹੁਤ ਸਤਿਕਾਰਯੋਗ ਬਾਬਾ ਸੁਰਜਣ ਸਿੰਘ, ਜਥਾ ਬਾਬਾ ਸੁਖਦੇਵ ਸਿੰਘ ਖੋਜਕੀਪੁਰ ਵਾਲੇ, ਜਿਨ੍ਹਾਂ ਨੇ ਗੁਰੂ ਘਰ ਦੀ ਵੀਹ ਸਾਲ ਕੀਰਤਨ ਕਰਕੇ ਪੂਰੇ ਭਾਰਤ ਦੇ ਵਿੱਚ Khuralgarh Sahib ਦੀ ਕੀਰਤਨ ਨੂੰ ਕਥਾ ਨਾਲ Khuralgarh Sahib ਦਾ ਪ੍ਰਚਾਰ ਕੀਤਾ। ਸੰਤ ਬਾਬਾ ਸੁਖਦੇਵ ਸਿੰਘ ਜੀ ਦੀ ਵਰਸੀ ਮਨਾਈ ਜਾ ਰਹੀ ਹੈ ਤੇ ਨਾਲ ਮੇਰੇ ਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਮਹਾਨ ਆਗਮਨ ਪੁਰਬ ਵੀ ਹੈ। ਸੰਤ ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਦਾ ਵਰਸਾਇਆ ਹੋਇਆ ਜਥਾ ਬਾਬਾ ਸੁਰਜਣ ਸਿੰਘ ਜੀ ਸਾਡੇ ਕੋਲ ਪਹੁੰਚੇ ਨੇ, ਜੀਓ ਆਇਆਂ ਹੈ, ਧੰਨਵਾਦ ਹੈ। ਬਸ ਬਾਬਾ ਜੀ ਇੱਕ ਸ਼ਬਦ ਅਸੀਂ ਆਪ ਜੀ ਦੇ ਸਨਮੁਖ ਨਾਨਕ ਆਇਆ ਨਾਨਕ ਆਇਆ ਕਹਿ ਕੇ ਉਪਰੰਤ ਆਪ ਜੀ ਦਾ ਸਮਾਂ ਹੈ, ਆਪ ਜੀ ਫਿਰ ਸੰਗਤਾਂ ਦੇ ਸਨਮੁਖ ਬਾਬਾ ਸੁਖਦੇਵ ਸਿੰਘ ਖੋਜਕੀਪੁਰ ਵਾਲਿਆਂ ਦਾ ਜੀਵਨ, ਉਹਨਾਂ ਦੀ ਕਹਾਲ ਕਮਾਈ ਕਿ ਕਿਵੇਂ ਕਿਵੇਂ ਉਹਨਾਂ ਨੇ ਕੀਰਤਨ ਕਰਦਿਆਂ ਭੁੱਲੇ ਭਟਕੇ ਲੋਕਾਂ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਆਓ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਕਲ ਤਾਰਨ ਗੁਰੂ ਨਾਨਕ ਆਇਆ।
ਵਾਹਿਗੁਰੂ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ, ਸਤਿਨਾਮ ਪੜ ਮੰਤਰ ਸੁਣਾਇਆ, ਸਤਿਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਸਤਿਨਾਮ ਪੜ ਮੰਤਰ ਸੁਣਾਇਆ, ਸਤਿਨਾਮ ਪੜ ਮੰਤਰ ਸੁਣਾਇਆ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹਿ ਪਠਾਇਆ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰ ਨਾਨਕ ਜਗ ਮਾਹਿ ਪਠਾਇਆ, ਗੁਰ ਨਾਨਕ ਜਗ ਮਾਹਿ ਪਠਾਇਆ। ਚਰਨ ਤੋਏ ਰਹਿਰਾਸ ਕਰ, ਚਰਨ ਤੋਏ ਰਹਿਰਾਸ ਕਰ, ਚਰਨਾਮ੍ਰਿਤ ਸਿਖਾ ਪਿਲਾਇਆ, ਚਰਨਾਮ੍ਰਿਤ ਸਿਖਾ ਪਿਲਾਇਆ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ, ਕਲਯੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ, ਕਲਯੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਪਾਰ ਬ੍ਰਹਮ ਪੂਰਨ ਬ੍ਰਹਮ, ਕਲ ਜੁਗ ਅੰਦਰ ਇਕ ਦਿਖਾਇਆ, ਕਲ ਜੁਗ ਅੰਦਰ ਇਕ ਦਿਖਾਇਆ। ਪਾਰ ਬ੍ਰਹਮ ਪੂਰਨ ਬ੍ਰਹਮ, ਕਲ ਜੁਗ ਅੰਦਰ ਇਕ ਦਿਖਾਇਆ। ਚਾਰੇ ਪਹਿਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ, ਚਾਰ ਵਰਨ ਇੱਕ ਵਰਨ ਕਰਾਇਆ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ, ਕਲ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲਯੁਗ ਬਾਬੇ ਤਾਰਿਆ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਰਾਣਾ ਰੰਕ ਰਾਬਰੀ, ਰਾਣਾ ਰੰਕ ਰਾਬਰੀ, ਪੈਰੀ ਪਵਨਾ ਜਗ ਵਰਤਾਇਆ, ਪੈਰੀ ਪਵਨਾ ਜਗ ਵਰਤਾਇਆ। ਰਾਣਾ ਰੰਕ ਰਾਬਰੀ, ਪੈਰੀ ਪਵਨਾ ਜਗ ਵਰਤਾਇਆ, ਪੈਰੀ ਪਵਨਾ ਜਗ ਵਰਤਾਇਆ। ਉਲਟਾ ਖੇਲ ਬ੍ਰਹਮ ਦਾ, ਉਲਟਾ ਖੇਲ ਬ੍ਰਹਮ ਦਾ, ਪੈਰਾਂ ਉਪਰ ਸੀਸ ਨਿਵਾਇਆ। ਪੈਰਾਂ ਉਪਰ ਸੀਸ ਨਿਵਾਇਆ, ਪੈਰਾਂ ਉਪਰ ਸੀਸ ਨਿਵਾਇਆ, ਪੈਰਾਂ ਉਪਰ ਸੀਸ ਨਿਵਾਇਆ। ਕਲਯੁਗ ਬਾਬੇ ਤਾਰਿਆ, ਕਲਯੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ। ਕਲ ਤਾਰਨ ਗੁਰ ਨਾਨਕ ਆਇਆ, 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 ਕਲ ਤਾਰਨ ਗੁਰ ਨਾਨਕ।
ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਵਜਣ ਤਾਲ ਮ੍ਰਿਦੰਗ ਰੇ ਬਾਬਾ, ਵਜਣ ਤਾਲ ਮ੍ਰਿਦੰਗ ਰੇ ਬਾਬਾ, ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ। ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਵਾਹਿਗੁਰੂ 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 ਵਾਹਿਗੁਰੂ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਜੁਗ ਬਾਬੇ ਤਾਰਿਆ, ਕਲ ਜੁਗ ਬਾਬੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ।
ਧੰਨ ਗੁਰੂਦੇਵ ਮੇਰੇ ਹਜ਼ੂਰ ਪਿਤਾ ਗੁਰੂ ਨਾਨਕ ਦੇਵ ਪਾਤਸ਼ਾਹ ਕਿਰਪਾ ਕਰਨ, ਦਇਆ ਕਰਨ। ਪੰਜ ਸੌ ਪਚਵੰਜਾ ਆਗਮਨ ਪੁਰਬ ਸੰਗਤਾਂ ਮਨਾ ਰਹੀਆਂ ਨੇ। ਪਾਤਸ਼ਾਹ ਦਇਆ ਕਰਨ, ਇੱਕ ਕਿਣਕਾ ਆਪਣੀ ਰਹਿਮਤ ਦਾ ਸਾਡੇ ਹਿਰਦੇ ਘਰ 'ਚ ਵਸਾ ਦੇਣ, ਬਸ ਜੀਵਨ ਦੀ ਖੇਡ ਬਣ ਜਾਣੀ ਹੈ। ਇੱਕ ਕਿਣਕੇ ਦੀ ਏਡੀ ਮਹੱਤਵ ਹੈ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਮੋਹਰ ਲਾਈ ਹੈ ਕਿਣਕੇ ਤੇ। ਕਿਣਕਾ ਐਡਾ ਵੱਡਾ ਹੋ ਸਕਦਾ ਏ। ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨ ਜਾਵੈ। ਤੇ ਜਿਨ੍ਹਾਂ ਨੂੰ ਸਾਖਸ਼ਾਤ ਮੇਰਾ ਗੁਰੂ ਨਾਨਕ ਦੇਵ ਆਪਣੀ ਗਲਵੱਕੜੀ ਵਿੱਚ ਲੈ ਲਏ, ਉਹ ਕਿਵੇਂ ਨਾ ਤਰੇਗਾ? ਉਹਨਾਂ ਨੇ ਤਾਂ ਅੱਗੇ ਕਈ ਹਜ਼ਾਰਾਂ ਲੱਖਾਂ ਤਾਰ ਛੱਡੇ। ਆਓ ਗੁਰੂ ਕੇ ਪਿਆਰਿਓ, ਇੰਨੀਆਂ ਹਾਜ਼ਰੀਆਂ ਪ੍ਰਵਾਨ। ਆਪ ਜੀ ਦੇ ਸਨਮੁਖ ਬਾਬਾ ਸੁਖਦੇਵ ਸਿੰਘ ਜੀ ਖੋਜਕਪੁਰ ਵਾਲੇ, ਜਿਨ੍ਹਾਂ ਦਾ ਵਰਸਾਇਆ ਹੋਇਆ ਜਥਾ ਬਾਬਾ ਸੁਰਜਣ ਸਿੰਘ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ, ਉਹ ਕਿਰਪਾ ਕਰਕੇ ਸਟੇਜ ਤੇ ਆ ਜਾਣ। ਬਾਬਾ ਸੁਖਦੇਵ ਸਿੰਘ ਖੋਜਕੀਪੁਰ ਵਾਲਿਆਂ ਦਾ ਬਹੁਤ ਸਾਡੇ ਕਮੇਟੀ ਵਾਲਿਆਂ ਤੇ ਰਿਣ ਹੈ, ਉਹਨਾਂ ਦਾ ਕਰਜ਼ਾ ਹੈ ਸਾਡੇ ਤੇ, ਜਿੱਡਾ ਉਹਨਾਂ ਨੇ ਸਾਡਾ ਸਾਥ ਦਿੱਤਾ। ਅਸੀਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਪਾਤਸ਼ਾਹ ਐਦਾਂ ਦੇ ਸਾਧੂ ਸੰਤਾਂ ਨੂੰ ਜਗਤ ਉੱਤੇ ਵਾਰ-ਵਾਰ ਭੇਜਣਾ, ਜਿਹੜੇ ਸੱਚੇ ਨਾਮ ਦੀ ਕਮਾਈ, ਕੀਰਤਨ ਦੀ ਕਿਰਤ ਕਰਦੇ ਹੋਏ ਕਦੇ ਮਾਇਆ ਵੱਲ ਧਿਆਨ ਨਹੀਂ ਦਿੱਤਾ ਕਿ ਭੇਟਾ ਕਿੰਨੀ ਮਿਲਦੀ ਏ। ਜੋ ਮਿਲਿਆ ਸੋ ਪ੍ਰਵਾਨ, ਨਹੀਂ ਮਿਲਿਆ ਤਾਂ ਪ੍ਰਵਾਨ। ਸੋ ਬਾਬਾ ਸੁਰਜਨ ਸਿੰਘ ਜੀ ਨੂੰ ਬੇਨਤੀ ਹੈ ਕਿ ਜਿੱਥੇ ਅਸੀਂ ਅੱਜ ਤਪ ਸਥਾਨ ਤੇ ਬਾਬਾ ਸੁਖਦੇਵ ਸਿੰਘ ਜੀ ਦੀ ਵਰਸੀ ਵੀ ਮਨਾ ਰਹੇ ਹਾਂ, ਉਹਨਾਂ ਨੂੰ ਬੇਨਤੀ ਕਿ ਉਹ ਸੰਗਤਾਂ ਦੇ ਸਨਮੁਖ ਕੀਰਤਨ ਦੀਵਾਨ ਦੀ ਹਾਜ਼ਰੀ ਭਰਨ। ਬਾਬਾ ਜੀ, ਇਹ ਸਾਰਾ ਦੀਵਾਨ ਗੁਰੂ ਘਰ ਦੇ ਚੈਨਲ Khuralgarh Darshan ਤੇ ਲੋਡ ਹੋਵੇਗਾ, ਸੰਗਤਾਂ ਦੇਸ਼ ਵਿਦੇਸ਼ ਵਿੱਚ ਵੇਖਣਗੀਆਂ। ਆਪ ਜੀ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਕੇ ਕੀਰਤਨ ਦੀ ਸੇਵਾ ਆਪ ਜੀ ਆਰੰਭ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।